ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਪਸ਼ੂ ਦੀ ਆਪਣੀ ਦੋ ਟਾਈਮ ਇੱਥੋਂ ਹੀ ਚਵਾਈ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ,
ਤੇ ਨਾਮ ਦੱਸ ਦੇ ਕਰੀ ਫਿਰ।
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਅੱਜ ਹੈਗੀਆਂ ਗਾਵਾਂ ਤਿੰਨ ਹਨਾ,
ਹਾਂਜੀ, ਤਿੰਨ ਗਾਵਾਂ ਜੀ ਆਪਣੇ ਕੋਲ।
ਤੇ ਉਦਣ ਵਾਲੀਆਂ ਵੇਗੀਆਂ ਸਾਰੀਆਂ?
ਵੇਗੀਆਂ ਵੇਗੀਆਂ ਹਰਪ੍ਰੀਤ ਜੀ, ਬੜੇ ਫੋਨ ਫਾਨ ਆਉਂਦੇ ਵੀਰਾਂ ਭਰਾਵਾਂ ਦੇ। ਮਾਲ ਥੋੜਾ ਜਿਹਾ ਹਰਪ੍ਰੀਤ ਸਾਫ਼ ਵਿਕਦਾ।
ਠੀਕ ਆ।
ਹਾਂਜੀ, ਮੁੱਲ ਵੀਰ ਭਰਾ ਕਹਿੰਦੇ ਆ ਵੀ ਕੋਈ ਦੋ ਹਜ਼ਾਰ ਵੱਧ ਖਰਚਣਾ ਚੰਗਾ, ਸਾਫ਼ ਚਾਹੀਦਾ ਮਾਲ।
ਅੱਜ ਵੀ ਚਲੋ ਰੇਟ ਨੋਰਮਲ ਹੀ ਆ ਹਨਾ ਸਾਰੇ ਤਾਂ?
ਨੇਟ ਨੋਰਮਲ ਆ ਤੇ ਭਾਜੀ ਦੁੱਧ ਵਾਲੀਆਂ ਮੱਛੀਆਂ ਤੇ ਸਾਫ਼ ਤੇ ਸੂਈਆਂ ਸਵਾਈਆਂ, ਨਾੜੂ ਦੇ ਬੱਚੇ।
ਠੀਕ ਹੈ। ਤੇ ਚੋ ਚਵਾ ਕੇ ਤੁਹਾਡੇ ਘਰੋਂ ਖੜੇ ਕੋਈ ਹਨ?
ਚੋ ਚਵਾ ਕੇ ਤਸੱਲੀ ਕਰਕੇ ਵੀਰ ਕੋਈ ਖੜੇ, ਹਜੇ ਬੌਲਿਆਂ ਤੇ ਹੀ ਆ ਵੱਛੀਆਂ ਕੇ।
ਠੀਕ। ਤੇ ਚਲੋ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਹਰਪ੍ਰੀਤ ਜੀ, ਇਹਦੇ ਕੋਲ ਜਿਹੜਾ ਬੌਲਾ ਹੈ ਨਾ ਇਸ ਟਾਈਮ, ਬੌਲਾ ਹੀ ਬਾਰਾਂ ਕਿਲੋ ਆ, ਤੀਜੇ ਦਿਨ ਦੀ ਸੂਈ ਥੱਲੇ, ਬੱਚੇ ਦੇ ਨਾਲ ਨਾੜੂ।
ਹਾਂਜੀ, ਤਿਆਰ ਮੌਕੇ ਤੇ। ਅੱਛਾ, ਕਿਹੜਾ ਬੱਚਾ ਜਿਹਦਾ?
ਆਹ ਜਰਸੀ ਜੇ ਵੱਛਾ, ਵੇਖੋ ਨਾੜੂ ਨਾਲ ਗਿੱਲਾ ਆ ਵੇਖੋ,
ਆ ਜਰਸੀ ਬੱਚਾ ਜਿਹਦਾ ਆ ਨਾਲ ਜਿਹੜਾ ਨਾਲ ਹੀ ਹੈ। ਠੀਕ ਹੈ ਜੀ। ਬਾਰਾਂ ਲੀਟਰ ਹੁਣ ਤਿਆਰ ਜੇ ਮੌਕੇ ਤੇ?
ਬਾਰਾਂ ਲੀਟਰ ਬੌਲਾ ਹੀ ਆ।
ਕਿੰਨਾ ਕਰੀ ਜਾਊਗੀ ਇਹ?
ਹਰਪ੍ਰੀਤ ਜੀ, ਜਿਹੜੇ ਹਿਸਾਬ ਨਾਲ ਇਹਨੇ ਤੀਜੇ ਦਿਨ ਦੀ ਸੂਈ ਥੱਲੇ ਬਾਰਾਂ ਲੀਟਰ ਬੌਲਾ ਵਾ, ਮੇਰੇ ਹਿਸਾਬ ਨਾਲ ਵੱਛੀ ਨਹੀਂ ਮਰਦੀ ਸੋਲਾਂ ਸਤਾਰਾਂ ਕਿਲੋ ਆ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਤੁਸੀਂ ਆਪਣੀ ਸਮਝ ਕਰਨੀ ਆ, ਆਪਣੀ ਵੇਚ ਚਾਖ ਕੇ।
ਵੇਖੋ ਪਿਓਰ ਜਰਸੀ ਓਕੇ।
ਬਾਕੀ ਉਤਰ ਇਹ ਆ ਵੀ ਥੱਲਿਓਂ ਚੰਗੀ ਬਣੀ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਚਲੋ ਲੈ ਜਾ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਕਾਫੀ ਚੰਗਾ ਹੈ ਤੇ ਥੱਲਿਓਂ ਵੀ ਚੰਗੀ ਹੈ। ਬਾਕੀ ਹੁਣ ਸਟਾਲੇ ਸਟੂਲੇ ਚੱਲ ਪਏ ਆ, ਸਟਾਲਿਆਂ 'ਚ ਗਾਵਾਂ ਨੇ ਦੁੱਧ ਚੰਗਾ ਕੱਢੀ ਜਾਣਾ ਵਾ।
ਵੇਖੋ ਹਰਪ੍ਰੀਤ, ਠੰਡੀ ਧੀਰੀ, ਸਫਾਈਆਂ ਵੇਖੋ ਵੱਛੀ ਦੀਆਂ,
ਤੇ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ, ਦਿਖਾ ਦੋ।
ਥਣ ਵਿਖਾਓ, ਧਾਰਾਂ ਮਰਾ ਦਈਏ। ਵੇਖੋ ਠੰਡੀ ਧੀਰੀ, ਕੋਈ ਚੱਕਰ ਨਹੀਂ ਵੱਛੀ ਨੂੰ ਭਾਵੇਂ ਚਵਾ ਵੇਖੋ ਫਿਰ,
ਠੀਕ ਹੈ ਜੀ,
ਨਾ ਕੋਈ ਭੂਰ ਨਾ ਕੋਈ ਛੱਟਾ ਹਰਪ੍ਰੀਤ ਜੀ।
ਠੀਕ ਹੈ ਜੀ।
ਪਸਮ ਕੇ ਥਣ ਹੋਰ ਵੱਛੀ ਕੱਢੂਗੀ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ, ਇਹੋ ਜਿਹੀਆਂ ਵੱਛੀਆਂ ਚਲੋ ਆਪਾਂ ਵੇਚਣੀਆਂ ਵਾ, ਆਪਾਂ ਫੇਰ ਮਾਲ ਲਿਆਉਣਾ ਆ, ਤਾਂ ਕਰਕੇ ਮੁੱਲ ਪਾਉਂਦੇ ਆਪਾਂ ਨੋਰਮਲ ਹਜ਼ਾਰ ਦੋ ਹਜ਼ਾਰ ਵਾਲਾ ਕੰਮ ਹੈ।
ਹਾਂਜੀ, ਠੀਕ ਆ।
ਮੁੱਲ ਵੱਛੀ ਦਾ ਪੰਤਾਲੀ ਕਰ ਲਓ, ਚਾਲੀ ਕਰ ਲਓ, ਜੋ ਮਰਜ਼ੀ ਕਰੀ ਜਾਓ, ਵੇਚਦੀ ਵੀ ਆ।
ਹਾਂਜੀ,
ਮੁੱਲ ਚਾਲੀ ਆ, ਤੁਸੀਂ ਕਰਾ ਲਓ ਮਾਣ।
ਛੱਤੀ ਹਜ਼ਾਰ ਦੀ ਦੇ ਦਿਓ।
ਛੱਤੀ ਹਜ਼ਾਰ ਦੀ ਧੱਕਾ ਕਰਤਾ ਜੇ ਇੱਕੋ ਦਮ ਦੇ ਦਾਂਗੇ ਛੱਤੀ ਹਜ਼ਾਰ ਰੁਪਏ ਜੇ ਤੁਸੀਂ ਕਹਿ ਤਾ ਦੇ।
ਜਾਣ ਤੋਂ ਕੁਛ ਨਹੀਂ ਹੁੰਦਾ ਜਾਂ।
ਬਾਕੀ ਵੱਛੀ ਚਾਲੀ ਦੀ ਵਿਕਦੀ ਸੀ, ਪੰਤਾਲੀ ਮੁੱਲ ਕਰਕੇ।
ਠੀਕ ਹੈ। ਅੱਛਾ,
ਬਾਕੀ ਆਹ ਵੇਖੋ, ਵੱਛੀ ਲਿਆ ਕੇ ਨਾ ਨਵਾ ਨੂੰ ਦਿੱਤੀ ਨੇ ਸਾਰੀ, ਆਪਣੇ ਕੋਲ ਵੀਡੀਓ ਹੈਗੀ ਮੈਲੇ ਦੀ ਸਾਰੀ। ਵੱਛੀ ਇੱਥੋਂ ਤੱਕ ਲਿਬੜੀ ਤਿਬੜੀ।
ਠੀਕ ਹੈ ਜੀ।
ਹਾਂਜੀ, ਵੇਲੋ ਹਜੇ ਵੀ ਮੈਲਾ ਮਾੜੀ ਆ, ਬਹਿਣ ਦੀ ਦੇਰ ਆ, ਪੰਡਾ ਨਾਲ ਮੈਲਾ ਸੁੱਟਦੀ ਵੱਛੀ, ਤੀਜਾ ਦਿਨ ਸੂਈ ਨੂੰ ਆ।
ਹਾਂਜੀ, ਆ ਦੇਖ ਸਕਦੇ ਉਤਰਨ। ਤੇ ਆ ਜਿਹੜੀ ਗਾਂ ਜੇ?
ਇਹ ਹਰਪ੍ਰੀਤ ਦੁੱਧ ਆ ਨੌ ਕਿਲੋ ਇਹਦੇ ਕੋਲ, ਨੌ ਲੀਟਰ ਪੱਕਾ।
ਨੌ ਲੀਟਰ ਹੈਗਾ ਪੱਕਾ ਦੁੱਧ, ਪਰ ਜਿੱਡੀ ਗਾਂ ਵਾ ਕਿਸੇ ਨੇ ਸਾਂਭੀ ਨਹੀਂ ਹੈ ਹਨਾ।
ਸਾਂਭੀ ਨਹੀਂ ਹਰਪ੍ਰੀਤ ਜੀ, ਸਾਡੇ ਲਾਗੇ ਥੋੜਾ ਪੱਠੇ ਪੁੱਠਿਆਂ ਦਾ ਵਾ ਥੋੜਾ ਜਿਹਾ, ਜਿਹੜੇ ਵੀਰ ਹੁਣ ਪੱਠੇ ਬੀਜਣੇ ਲਾ ਸੌ ਦਸ ਦਿਨ ਹੋ ਗਏ, ਉਹ ਪੱਠੇ ਥੋੜੀ ਹਜੇ ਹੋ ਗਏ ਆ।
ਹਾਂਜੀ ਹਾਂਜੀ,
ਹਾਂਜੀ, ਬਾਕੀ ਹਰਪ੍ਰੀਤ ਜੀ ਵੱਛੀ ਚੰਗੀ ਆ, ਬੂਥੀ ਬਾਕੀ ਵੇਖੋ ਵੱਛੀ ਆਹ ਵੱਛੀ ਹਰਪ੍ਰੀਤ ਜੀ, ਗਾਂ ਨਹੀਂ ਵੱਛੀ ਆ।
ਹਾਂ ਦੇਖ ਸਕਦੇ ਹਾਂ। ਠੀਕ ਹੈ ਜੀ।
ਵੇਖੋ
ਤੇ ਥਾਣੇ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੇ ਦਿਖਾ ਦਾਂ।
ਇਹਦੀਆਂ ਭਾਵੇਂ ਧਾਰਾਂ ਮਰਾ ਦੋ, ਜਿੱਡੀ ਠੰਡੀਆਂ, ਸਾਰੀਆਂ ਠੰਡੀਆਂ ਵੈੜਾਂ। ਵੇਖੋ
ਠੀਕ ਹੈ ਜੀ, ਮਗਰਲੇ ਥਾਣਾ।
ਭੂਰ ਛੱਟਾ ਕਿਸੇ ਡੰਗਰ 'ਚ ਨਾ ਹੋਊਗਾ,
ਠੀਕ ਹੈ ਜੀ, ਚਲੋ ਖੋਲੋ ਫਿਰ ਤੋਰ ਦਈਏ ਇਹਨੂੰ।
ਨਾ ਕੋਈ ਭੂਰ ਨਾ ਕੋਈ ਛੱਟਾ ਹਰਪ੍ਰੀਤ ਜੀ।
ਤੇ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਦਸ ਕਿਲੋ ਜਾਂ ਆਪਾਂ ਨੌ ਕਿਲੋ ਕਹਿ ਕੇ ਦੇਣਾ।
ਅੱਛਾ,
ਵੇਖੋ ਬੂਥੀ ਵੱਛੀ, ਥੋੜੀ ਵੱਛੀ ਰਾਜੀ ਨਹੀਂ, ਸੱਠ ਹਜ਼ਾਰ ਦੀ ਵੱਛੀ ਵਿਕਣ ਵਾਲੀ।
ਸਰੀਰੋਂ ਲਿੱਸੀ ਆ ਉਤਰਾਂ, ਚਲੋ ਸਾਂਭਣ ਵਾਲੀ ਆ, ਪਰ ਚਾਲੇ ਚੁੱਲਿਆਂ 'ਚ ਦੁੱਧ ਚੰਗਾ ਦੇਈ ਜਾਊਗੀ। ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜਿੱਡੀਆਂ ਵੇਖੋ ਸਫਾਈਆਂ ਸਫੂਈਆਂ ਵੱਛੀਆਂ ਵੇਖੋ,
ਹਾਂਜੀ।
ਐ ਭਾਂਡਾ ਲਈ ਫਿਰਦੀ ਕਰਮ ਵਾਲੀ ਦਾ ਪੰਦਰਾਂ ਕਿਲੋ ਦੁੱਧ ਹੁੰਦਾ, ਆਪਾਂ ਜੋ ਹੈਗਾ ਉਹ ਦੱਸਣਾ।
ਅੱਛਾ, ਠੀਕ ਆ।
ਨੌ ਕਿਲੋ ਵੀਰ ਕੋਈ ਮੇਰੇ ਘਰ ਦੁੱਧ ਮਿਣ ਕੇ ਲੈ ਜੇ, ਮੁੱਲ ਵੱਛੀ ਦਾ ਤੀਹ ਆ, ਮਾਨ ਕਰਾ ਲਓ ਜੋ ਕਰਾਉਣਾ ਜੀ,
ਹਾਂਜੀ, ਦੋ ਤਿੰਨ ਹਜ਼ਾਰ ਛੱਡ ਦਈਏ ਇਹਦਾ ਵੀ, ਸਤਾਈ ਹਜ਼ਾਰ ਦੀ ਜਾਣ ਦਾ।
ਛਡਾ ਲਓ ਜੋ ਛਡਾਉਣਾ ਜੀ। ਹਰ ਵੀ ਸਤਾਈ ਦੀ ਮਿਲਦੀ ਨਹੀਂ, ਤੁਹਾਨੂੰ ਪਤਾ ਨੌ ਕਿਲੋ ਦੁੱਧ ਆ, ਦਸ ਨੂੰ ਭਾਵੇਂ ਬਾਰਾਂ ਕਿਲੋ ਦੱਸ ਦਿਓ ਜਿੰਨਾ ਵਿਖਾਵਾ ਆ।
ਹਾਂਜੀ।
ਮੇਰੇ ਘਰ ਕੋਈ ਵੀਰ ਤਿੰਨ ਟਾਈਮ ਚੋਲੇ ਚਾਰ ਟਾਈਮ ਤੋਂ ਜੇ ਨੌ ਤੋਂ ਘੱਟ ਜੂਗਾ ਨਾ, ਜਿੱਦਾਂ ਮਰਜ਼ੀ ਕੋਈ ਕਹੂ ਵੀਰ ਉਹ ਕੋਈ ਕਰ ਲਾਂਗੇ।
ਅੱਛਾ,
ਜੇ ਤੁਸੀਂ ਸਤਾਈ ਦੀ ਕਹਿ ਤਾ ਨਾ, ਸਾਢੇ ਛੱਬੀ ਹਜ਼ਾਰ ਦੀ ਰੁਪਏ ਵੱਛੀ ਦੇ ਦਾਂਗੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹਦਾ ਬੱਚਾ ਵਿਖਾ ਦਿਓ ਲੱਗ ਕੇ।
ਇਹਦਾ ਬੱਚਾ ਉਹ ਜੇ ਚਿੱਟਾ। ਠੀਕ ਹੈ ਜੀ।
ਇਹ ਮਹੀਨੇ ਕੁ ਦਾ ਹਰਪ੍ਰੀਤ ਜੀ ਬੱਚਾ ਹੈਗਾ, ਮਹੀਨੇ ਤੋਂ ਅੰਦਰ ਹੀ, ਮਹੀਨੇ ਤੋਂ ਲਾਓ ਤੁਸੀਂ।
ਠੀਕ ਹੈ ਜੀ। ਤੇ ਇਹਦਾ ਬੱਚਾ ਮਰ ਗਿਆ ਜੀ?
ਇਹਦਾ ਬੱਚਾ ਹਰਪ੍ਰੀਤ ਜੀ ਮਰ ਗਿਆ, ਵੇਖੋ ਇਹਦਾ ਵੀ ਗਿੱਲਾ ਹੀ ਨਾੜੂ ਨਾਲ ਬੱਚੇ ਦਾ।
ਠੀਕ ਹੈ, ਤਾਜ਼ੇ ਨਾੜੂ ਹਜੇ ਸਾਹ ਚੱਲਦੇ ਆ ਉਸ ਤਰ੍ਹਾਂ, ਪਰ ਇਹ ਸਵਾਸ ਹੈਗੇ ਇਹਦੇ, ਪਰ ਅਜੇ ਨਿਕਲਣੀ ਹਲੇ ਆ।
ਆਹ ਵੇਖੋ, ਹਜੇ ਮਰਿਆ ਨਹੀਂ ਬੱਚਾ, ਸਾਹ ਚੱਲਦੇ ਆ। ਆਹ ਵੇਖੋ ਤਾਜ਼ਾ ਨਾੜੂ ਨਾਲ। ਇਹ ਹਰਪ੍ਰੀਤ ਜੀ ਸੂਈ ਆ ਪਰਸੋਂ ਦੀ। ਇਹ ਵੀ ਲਿਬੜੀ ਤਿਬੜੀ ਆ ਵੇਖੋ, ਇਹ ਵੀ ਲਿਬੜੀ ਤਿਬੜੀ ਹੀ ਵੱਛੀ, ਇਹ ਵੀ ਲਿਆ ਕੇ ਨਵਾਤੀ ਆ।
ਠੀਕ ਹੈ ਜੀ।
ਹਾਂਜੀ, ਪਰਸੋਂ ਦੀ ਸੂਈ ਆ। ਮੇਰੇ ਕੋਲ ਹਰਪ੍ਰੀਤ ਜੀ ਬੌਲਾ ਹੈਗਾ ਸੀ ਸਾਢੇ ਸੱਤ ਅੱਠ ਕਿਲੋ ਦੇ ਹੇੜ ਗੇੜ ਜਿਹੜਾ ਚੋਇਆ ਆਪਾਂ।
ਅੱਛਾ।
ਇਹਦੀ ਕਹਾਣੀ ਹਰਪ੍ਰੀਤ ਜੀ ਇਦਾਂ ਵੀ ਵੀਰ ਆਪਣੇ ਕੋਲ ਕੋਈ ਲੈ ਗਿਆ ਧਾਰ, ਵੀਰ ਵੀ ਮੂੰਹ ਮੱਥੇ ਲੱਗਦਾ ਕਾਰੋਬਾਰੀ ਬੰਦਾ, ਮੁੜ ਕੇ ਧਾਰ ਖੜ ਕੇ ਵੱਛੀ ਉਹਨੂੰ ਦਿੱਤੀ ਪੈਂਤੀ ਹਜ਼ਾਰ ਦੀ, ਉਹਦੇ ਕੋਲ ਵਿਕੀ ਨਹੀਂ।
ਹਾਂਜੀ। ਠੀਕ ਹੈ। ਹਾਂਜੀ।
ਜਦੋਂ ਸੂਪੀ ਉਹਨੇ ਸਾਂਭ ਨਹੀਂ ਕੀਤੀ, ਪੈਸੇ ਦੇਣ ਵਾਲੇ ਸੀ ਤੇ ਉਹਨੇ ਸਾਂਭ ਨਹੀਂ ਕੀਤੀ ਹਰਪ੍ਰੀਤ ਜੀ ਵੱਛੀ ਦੀ।
ਠੀਕ ਆ।
ਤੇ ਮੁੜ ਕੇ ਆਪਾਂ ਰਾਤ ਦੀ ਵੱਛੀ ਲੈਣ ਤੀ, ਬੱਚਾ ਉਹਦੇ ਘਰ ਹੀ ਢਿੱਲਾ ਸੀ ਤੇ ਰਾਤੀ ਇੱਥੇ ਆ ਕੇ ਹਰਪ੍ਰੀਤ ਜੀ ਬੱਚਾ ਇਦਾਂ ਕਰਨ ਡਿਆ ਏ।
ਹਾਂਜੀ।
ਤੇ ਬਾਕੀ ਮਰਿਆ ਸਮਝੋ ਤੁਸੀਂ, ਬਾਕੀ ਤਾਜ਼ਾ ਬੱਚਾ।
ਠੀਕ ਹੈ ਜੀ।
ਇਹਦੀ ਗੱਭਣ ਦੀ ਵੀਡੀਓ, ਇਹਦੀ ਮੈਲਾ ਮਾਰ ਦੀ ਵੀਡੀਓ ਆਪਣੇ ਕੋਲ ਆ, ਵੀਰ ਭਰਾ ਜਿੱਦਾਂ ਮਰਜ਼ੀ ਕੋਈ ਮੰਗਾ ਸਕਦਾ ਆਪਣੇ ਕੋਲ।
ਅੱਛਾ। ਠੀਕ ਹੈ ਜੀ।
ਹਾਂਜੀ,
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਭਰੀ ਜਾਊਗੀ?
ਦੁੱਧ ਹਰਪ੍ਰੀਤ ਜੀ ਸਾਂਭ ਸੂਮ ਕਰਕੇ ਨਾ ਦੁੱਧ ਗਿਆਰਾਂ ਕਿਲੋ ਤੋਂ ਦਸ ਗਿਆਰਾਂ ਕਿਲੋ ਤੋਂ ਨਹੀਂ ਮਰਦੀ ਵੱਛੀ।
ਤੋਰ ਤੋਰ ਕੇ ਤੁਹਾਨੂੰ ਦਿਖਾ ਦਈਏ ਕਰੀਏ ਵੀ। ਲੈ ਆਓ ਜੀ। ਤੇ ਇਹਦਾ ਉਤਰਾ ਵੀਰ ਜੀ ਮੁੱਲ?
ਵੇਖੋ ਹਰਪ੍ਰੀਤ, ਠੰਡੀ ਧੀਰੀ, ਕੋਈ ਵੱਛੀ ਨਹੀਂ ਚੱਕਰ।
ਉਤਰਾ ਹੈਗੀ ਵੀ ਠੰਡੀ ਆ,
ਵੇਖੋ, ਕੋਈ ਪਰਵਾਹ ਨਹੀਂ।
ਉਤਰਾ ਭਾਵੇਂ ਥੋੜਾ ਆ ਦੇਖ ਸਕਦੇ, ਇਹ ਵੀ ਰੱਸੀ ਪਾ ਕੇ ਕੋਈ ਜਿੱਦਾਂ ਮਰਜ਼ੀ ਚਵਾਈ ਕਰ ਲੇ।
ਵੇਖੋ ਹਰਪ੍ਰੀਤ ਜੀ,
ਠੀਕ ਹੈ ਜੀ। ਹੈਗੀ ਠੰਡੀ ਆ ਤਰ੍ਹਾਂ, ਥੋੜਾ ਬਹੁਤਾ ਚਲੋ ਕਈ ਵਾਰੀ ਪਸ਼ੂ ਕਰ ਜਾਂਦਾ।
ਠੰਡੀ ਧੀਰੀ ਆ ਹਰਪ੍ਰੀਤ ਜੀ, ਕੋਈ ਚੱਕਰ ਨਹੀਂ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜੇ ਬੱਚਾ ਹੁੰਦਾ ਫਿਰ ਤੇ ਚਲੋ ਜੇ ਆਪਾਂ ਨੂੰ ਮਾਣਿਆ ਵੀ ਆਪਾਂ ਫਿਰ ਵੀ ਸਤਾਈਆਂ ਅਠਾਈਆਂ ਦੀ ਵੱਛੀ ਵੇਚਣੀ ਸੀ।
ਹਾਂਜੀ,
ਹੁਣ ਹਰਪ੍ਰੀਤ ਜੀ ਮੁੱਲ ਇਹਦਾ ਤੇਈ ਆ, ਹਾਂ ਨਾ ਇੱਕੀ ਦੀ
ਵੀਹ ਦੀ ਜਾਨ ਤੋਂ ਪੂਰੇ ਦੇਗੇ ਫਿਰ।
ਦੇ ਦਾਂਗੇ ਹਰਪ੍ਰੀਤ ਜੀ। ਵੀਹ ਦੀ ਘਾਟਾ ਤੇ ਇਹਨੇ ਪਾਉਣਾ ਹੀ ਹੁਣ, ਦੇ ਦਾਂਗੇ ਵੀਹ ਦੀ ਦੇ ਦਾਂਗੇ।
ਠੀਕ ਹੈ ਜੀ,
ਬਾਕੀ ਠੰਡੀ ਧੀਰੀ, ਕੋਈ ਚੱਕਰ ਨਹੀਂ, ਖੱਟਾ ਬੋਲਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਵੇਚ ਚਾ ਕੇ ਫੇਰ ਹੀ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਖੜੋ ਹਰਪ੍ਰੀਤ ਜੀ।